ਅਕਸਰ ਹੀ ਸੋਸ਼ਲ ਮੀਡੀਆ ਤੇ ਟਰੋਲ ਕੀਤਾ ਜਾਂਦਾ ਸੀ ਕਿ ਮੁੱਖ ਮੰਤਰੀ ਸਾਹਿਬ ਵੱਲੋਂ ਗੱਲ ਆਖੀ ਜਾਂਦੀ ਸੀ ਕਿ ਬੱਕਰੀ ਮਰੀ ਤੇ ਮੁਰਗੀ ਮਰੀ ਤੇ ਵੀ ਜਿਹੜੀ ਆ ਪਰਿਵਾਰਾਂ ਦੀ ਜਿਹੜੀ ਆ ਮਾਲੀ ਸਹਾਇਤਾ ਕੀਤੀ ਜਾਵੇਗੀ। ਵਿਰੋਧੀ ਇਸ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਟਰੋਲ ਕਰਦੇ ਸੀ।
ਗੱਲ ਸੁਣੋ, ਇਹ ਨਾ ਵਿਰੋਧੀਆਂ ਦੀਆਂ ਐਵੇਂ ਗੱਲਾਂ ਵਾ। ਜੇ ਆਪਾਂ ਬੱਕਰੀ ਦੀ ਗੱਲ ਕਰੀਏ ਜਾਂ ਕਿਸੇ ਵੀ ਛੋਟੇ ਤੋਂ ਛੋਟੇ ਜਾਨਵਰ ਦੀ ਕਰੀਏ, ਜਾਨ ਤਾਂ ਉਹਦੇ 'ਚ ਵੀ ਹੈ। ਜਦੋਂ ਕੋਈ ਗਰੀਬ ਬੰਦਾ ਵਿਚਾਰਾ, ਜਿਹਦੀ ਜਿੰਨੀ ਹੈਸੀਅਤ ਹੁੰਦੀ ਹੈ, ਹੁਣ ਹਰ ਇੱਕ ਬੰਦਾ ਘੋੜੇ, ਵੱਡੀਆਂ ਮਤਲਬ ਤਬੇਲੇ ਉਹ ਬਣਾ ਨਹੀਂ ਸਕਦਾ। ਜਿਹੜਾ ਗਰੀਬ ਬੱਕਰੀ ਰੱਖ ਕੇ ਬੈਠਾ, ਉਹਨੂੰ ਆਪਦੀ ਬੱਕਰੀ ਨਾਲ ਹੀ ਭਾਵ ਆ। ਦੇਖੋ, ਅੱਜ ਮੈਂ ਵੇਖ ਰਿਹਾ ਵੀ ਪੰਜਾਬ ਦੇ ਵਿੱਚ ਵਿਚਾਰੇ ਜਿਹੜੇ ਸਾਡੇ ਕਲਾਕਾਰ ਭਰਾ, ਸਮਾਜ ਸੇਵੀ ਜਥੇਬੰਦੀਆਂ, ਹੋਰ ਕਿੰਨੇ ਭੈਣ ਭਰਾ ਆਪਣੇ ਕੋਲੋਂ, ਕਿਸਾਨ ਭਰਾ ਵਿਚਾਰੇ ਸਾਡੇ ਆ ਹਲਕੇ ਦੇ। ਮੈਂ ਨਾ ਬ੍ਰਦਰ ਵੇਖ ਰਿਹਾ ਵੀ ਲੋਕੀ ਤਿਲ ਫੁੱਲ ਹਰੇਕ ਬੰਦਾ ਲੋਕਾਂ ਆਪਣੇ ਕੋਲੋਂ, ਤੇ ਮੈਂ ਵੀ ਸੋਚਿਆ ਕਿ ਯਾਰ ਮੈਂ ਵੀ ਆਪਣੇ ਜਿਹੜਾ ਨਿੱਜੀ ਖਾਤੇ ਚੋਂ ਇਹਨਾਂ ਦੀ ਜਿਹੜੀ ਮਦਦ ਆ ਉਹ ਮੈਂ ਕਰਾਂ, ਕਿਉਂਕਿ ਇਹਨਾਂ ਦਾ ਵਿਚਾਰਿਆਂ ਦਾ ਜਿਹੜਾ ਗੁਜ਼ਾਰਾ ਮੈਨੂੰ ਪਤਾ ਲੱਗਾ ਬਹੁਤ ਮੁਸ਼ਕਲ ਆ, ਤੇ ਉਹ ਮੈਂ ਤਾਂ ਕਰਕੇ ਵੀਰੇ ਆਪਣੇ ਨਿੱਜੀ ਖਾਤੇ 'ਚ ਉਹਨਾਂ ਦੀ ਜਿਹੜੀ ਅੱਜ ਹੈਲਪ ਕੀਤੀ ਹੈ। ਕਿਆ ਮੈਂ ਨਾ ਇੱਕ ਗੱਲ ਦੱਸਾਂ ਵੀਰੇ, ਮੈਨੂੰ ਪੰਜਾਬ ਦੇ ਲੋਕਾਂ ਨੂੰ ਸਿਰ ਝੁਕਾਉਣ ਨੂੰ ਜੀ ਕਰਦਾ ਇਹਨਾਂ ਅੱਗੇ। ਇੰਨੀ ਸੇਵਾ ਭਾਵਨਾ ਗੁਰੂ ਨੇ ਇਹਨਾਂ 'ਚ ਬਖਸ਼ੀ ਹੈ। ਜਦੋਂ ਪਤਾ ਲੱਗਾ ਲੋਕੀ ਅੰਮ੍ਰਿਤਸਰ ਤੱਕ ਤੋੜੇ ਲੈ ਕੇ ਆ ਗਏ, ਅੰਮ੍ਰਿਤਸਰ ਤੱਕ। ਨਹੀਂ ਤੇ ਲੋਕਾਂ ਨੂੰ ਆ ਖੇਮਕਰਨ ਕੀ, ਉੱਥੋਂ ਪੋਕਲੈਨ ਬਾਬਾ ਜੀ ਨੇ ਭੂਰੀ ਵਾਲੇ ਨੇ ਭੇਜੀ। ਰਾਤ ਮਤਲਬ 2 ਕੁ ਵਜੇ ਤੱਕ ਪੋਕਲੈਨ ਪਹੁੰਚੀ। ਹੋਰ ਵੀ ਸੇਵਾਵਾਂ ਜਿਹੜੀਆਂ ਲੋਕਾਂ ਨੇ ਮਿੱਟੀ ਦੀਆਂ ਟਰਾਲੀਆਂ ਭਰ ਭਰ ਕੇ ਲੋਕ ਆ ਗਏ, ਉਹਨਾਂ ਦੀਆਂ ਕੀਤੀ ਹੈਲਪ ਨਾਲ ਵੀਰੇ, ਉਹ ਜਿਹੜਾ ਸਾਡਾ 3-4 ਹਜ਼ਾਰ ਏਕੜ ਸਾਡੀ ਫਸਲ ਤਬਾਹ ਹੋਣੀ, ਉਹ ਬਚ ਗਈ। ਬਿਲਕੁਲ ਵੀਰੇ, ਜਿਹੜੀ ਪੰਜਾਬ ਸਰਕਾਰ ਆ, ਉਹ ਅਸੀਂ ਸਰਵੇ ਕਰਵਾ ਰਹੇ ਹਾਂ। ਚਾਹੇ ਕੋਈ ਗਰੀਬ ਹੈ ਵਿਚਾਰਾ, ਚਾਹੇ ਕੋਈ ਕਿੱਦਾਂ ਦਾ ਵੀ, ਜਿਹਦਾ ਕੋਈ ਘਰ ਦਾ ਵੀ ਨੁਕਸਾਨ ਹੋਇਆ, ਜੇ ਉਹਦੀ ਛੱਤ ਡਿੱਗੀ ਹੈ, ਉਹ ਵੀ ਅਸੀਂ ਜਿਹੜਾ ਉਹ ਸਰਵੇ ਕਰਵਾ ਕੇ ਉਹ ਹਰੇਕ ਬੰਦੇ ਨੂੰ ਜਿਹੜਾ ਵਾ ਉਹਦੀ ਹੈਲਪ ਜਿਹੜੀ ਸਰਕਾਰ ਕਰੂਗੀ। ਅਸੀਂ ਤਾਂ ਸੈਂਟਰ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਅੱਜ ਇੰਨੀ ਬਿਪਤਾ ਬਣੀ ਆ ਪੰਜਾਬ ਤੇ, ਪੰਜਾਬ ਤੁਹਾਨੂੰ ਅੰਨ ਪੈਦਾ ਕਰਕੇ ਦਿੰਦਾ ਰਿਹਾ, ਪੰਜਾਬ ਨੇ ਹਮੇਸ਼ਾ ਸਾਡੇ ਦੇਸ਼ ਦੀ ਬਾਂਹ ਫੜੀ ਆ। ਅੱਜ ਪੰਜਾਬ ਤੇ ਜੇ ਬਿਪਤਾ ਬਣੀ ਹੈ ਤੇ ਕੇਂਦਰ ਸਰਕਾਰ ਵੀ ਵੱਡਾ ਪੈਕੇਜ ਜਿਹੜਾ ਪੰਜਾਬ ਲਈ ਐਲਾਨ ਕਰੇ, ਜਿਹਦੇ ਵਿੱਚ ਕਿਸਾਨਾਂ, ਮਜ਼ਦੂਰਾਂ ਜਾਂ ਜਿੰਨੇ ਵੀ ਵਰਗ ਰਹਿੰਦੇ ਆ, ਜਿੰਨਾ ਵੀ ਕਿਸੇ ਦਾ ਨੁਕਸਾਨ ਹੋਇਆ, ਉਹਨਾਂ ਦੀ ਭਰਪਾਈ ਤਾਂ ਨਹੀਂ ਅਸੀਂ ਸਰਕਾਰਾਂ ਕਰ ਸਕਦੀਆਂ, ਪਰ ਫਿਰ ਵੀ ਬਣਦੀ ਮਦਦ ਉਹਨਾਂ ਦੀ, ਇੱਕ ਸਮਝ ਲਓ ਉਹਨਾਂ ਦਾ ਨਵੇਂ ਸਿਰਿਓਂ ਇੱਕ ਵਾਰੀ ਉੱਜੜ ਕੇ ਵਸਣਾ ਲੋਕਾਂ ਨੇ, ਉਹਦਾ ਅਸੀਂ ਜੁਗਾੜ ਕਰ ਸਕੀਏ। ਕੇਂਦਰ ਸਰਕਾਰ ਵੀ ਇਹਦੇ ਲਈ ਪੈਕੇਜ ਦੇਵੇ, ਉਹ ਵੀ ਅਸੀਂ ਮੰਗ ਕਰ ਰਹੇ ਹਾਂ।
ਪੰਜਾਬ ਜਿਹੜਾ ਵਾ, ਕੋਈ ਇੱਕ ਦਾ ਪੰਜਾਬ ਥੋੜ੍ਹਾ ਵਾ, ਸਾਰਿਆਂ ਦਾ ਸਾਂਝਾ ਪੰਜਾਬ ਆ। ਅੱਜ ਤੇ ਕੋਈ ਰਾਜਨੀਤੀ ਨਹੀਂ ਹੋਣੀ ਚਾਹੀਦੀ, ਉਹਨਾਂ ਨੂੰ ਵੀ ਮਦਦ ਕਰਨੀ ਚਾਹੀਦੀ ਤੇ ਸਰਕਾਰ ਵੀ। ਅਸੀਂ ਵੀ ਤੇ ਵੀਰੇ ਉਦਣ ਦੇ ਭੱਜੇ ਫਿਰਦੇ ਆ। ਸਾਡੇ ਤੁਸੀਂ ਆਹ ਵੇਖ ਲਓ, ਲਾਲਜੀਤ ਸਿੰਘ ਭੁੱਲਰ ਮੰਤਰੀ ਸਾਹਿਬ ਉਦਣ ਦੇ ਆਪਣੇ ਬੋਰੀਆਂ ਚੁੱਕ ਚੁੱਕ ਕੇ ਲੱਗੇ ਹੋਏ ਆ। ਵੈਸੇ ਵੀ ਮਦਦ ਕਰਦੇ, ਆਰਥਿਕ ਤੱਕ ਵੀ ਉਹਨਾਂ ਨੇ ਜਿਹੜੀਆਂ ਉਹ ਭਾਵੇਂ ਕੋਈ ਖਾਣ ਪੀਣ ਦਾ ਸਮਾਨ ਹੋਵੇ ਜਾਂ ਕੋਈ ਪਸ਼ੂਆਂ ਦਾ ਚਾਰਾ ਹੋਵੇ, ਉਹ ਮਦਦ ਕਰ ਰਹੇ ਆ। ਧਾਰੀਵਾਲ ਸਾਹਿਬ ਕਰ ਰਹੇ, ਜਿੱਥੇ ਜਿੱਥੇ ਵੀ ਸਾਡੇ ਵਿਧਾਇਕਾਂ ਦੇ ਹਲਕਿਆਂ 'ਚ ਇਹ ਪ੍ਰੋਬਲਮ ਆਈ ਆ, ਉਹ ਵੀ ਲੱਗੇ ਹੋਏ ਆ। ਆਪਾਂ ਕਦੋਂ ਕਹਿੰਦੇ ਨਹੀਂ ਲੱਗੇ? ਮੈਨੂੰ ਮਰਵਾ ਨਾ ਦਿਓ ਮੇਰੇ ਵੀਰ, ਤੁਸੀਂ ਨਾ ਮੈਨੂੰ ਐਮਐਲਏ ਹੀ ਰਹਿਣ ਦਿਓ ਭਰਾ ਮੇਰੇ ਤੋਂ। ਇਹ ਸਭ ਫੇਕ ਖਬਰਾਂ ਵਾ, ਫੇਕ ਖਬਰਾਂ ਵਾ। ਮੇਰੇ ਤੋਂ ਬੜੇ ਉੱਚ ਕੋਟੀ ਦੇ, ਬੜੇ ਉੱਚੇ ਦਿਮਾਗ ਵਾਲੇ, ਰੌਸ਼ਨ ਦਿਮਾਗ ਇੱਥੇ ਪੰਜਾਬ 'ਚ ਬੈਠੇ ਆ, ਜਿਹੜੇ ਸਾਡੇ ਐਮਐਲਏ, ਸਾਡੇ ਵਿਧਾਇਕ, ਸਾਡੇ ਮੰਤਰੀ, ਉਹ ਬਣਨ, ਜੀ ਸਦਕੇ ਬਣਨ, ਚੰਗੇ ਬੰਦੇ ਬੈਠੇ ਆ। ਤੇ ਮੇਰਾ ਵੀਰ ਐਮਐਲਏ ਹੀ ਠੀਕ ਆ, ਮੈਨੂੰ ਐਮਐਲਏ ਰਹਿਣ ਦਿਓ। ਬਾਕੀ ਸਾਡੇ ਸੀਐਮ ਸਾਹਿਬ ਬੜੀ ਪਰਮਾਤਮਾ ਦੀ ਕਿਰਪਾ ਨਾਲ, ਪਹਿਲੀ ਗੱਲ ਤਾਂ ਉਹਨਾਂ ਦੀ ਸਿਹਤ ਤੰਦਰੁਸਤ ਹੋਵੇ। ਇਹ ਸਭ ਫੇਕ ਖਬਰਾਂ ਮੇਰੇ।
ਅਕਸਰ ਹੀ ਸੋਸ਼ਲ ਮੀਡੀਆ ਤੇ ਟਰੋਲ ਕੀਤਾ ਜਾਂਦਾ ਸੀ ਕਿ ਮੁੱਖ ਮੰਤਰੀ ਸਾਹਿਬ ਵੱਲੋਂ ਗੱਲ ਆਖੀ ਜਾਂਦੀ ਸੀ ਕਿ ਬੱਕਰੀ ਮਰੀ ਤੇ ਮੁਰਗੀ ਮਰੀ ਤੇ ਵੀ ਜਿਹੜੀ ਆ ਪਰਿਵਾਰਾਂ ਦੀ ਜਿਹੜੀ ਆ ਮਾਲੀ ਸਹਾਇਤਾ ਕੀਤੀ ਜਾਵੇਗੀ। ਵਿਰੋਧੀ ਇਸ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਟਰੋਲ ਕਰਦੇ ਸੀ, ਪਰ ਅੱਜ ਹਲਕਾ ਖੇਮਕਰਨ ਦਾ ਪਿੰਡ ਮਾਸੀਕੇ ਵਿਖੇ ਅੱਜ ਮੌਜੂਦ ਹਾਂ ਤੇ ਹਲਕਾ ਵਿਧਾਇਕ ਸਰਦਾਰ ਸਰਵਣ ਸਿੰਘ ਧੁੰਨ ਜੀ ਇੱਥੇ ਮੌਜੂਦ ਹੈ ਤੇ ਉਹਨਾਂ ਵੱਲੋਂ ਇੱਕ ਪਰਿਵਾਰ ਨੂੰ ਲੱਖ ਰੁਪਈਆ ਜਿਹੜਾ ਹੈ ਉਹਨਾਂ ਪਰਿਵਾਰ ਦੀ ਜਿਹੜੀ ਆ ਮਾਲੀ ਸਹਾਇਤਾ ਕੀਤੀ ਗਈ ਹੈ, ਕਿਉਂਕਿ ਉਹਨਾਂ ਦੀਆਂ ਉਹ 40-42 ਜਿਹੜੀਆਂ ਬੱਕਰੀਆਂ ਸੀ, ਉਹ ਹੜ੍ਹ ਦੀ ਚਪੇਟ ਦੇ ਵਿੱਚ ਆ ਕੇ ਮਰ ਚੁੱਕੀਆਂ ਸੀ ਤੇ ਅੱਜ ਉਹਨਾਂ ਦੀ ਮਾਲੀ ਸਹਾਇਤਾ ਕੀਤੀ ਗਈ ਹੈ। ਸਰਦਾਰ ਸਰਵਣ ਸਿੰਘ ਧੁੰਨ ਜੀ ਸਾਡੇ ਨਾਲ ਮੌਜੂਦ ਹੈ, ਉਹਨਾਂ ਦੇ ਨਾਲ ਆਓ ਆਪਾਂ ਗੱਲ ਕਰਦੇ ਹਾਂ। ਧੁੰਨ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ, thank you.
ਧੁੰਨ ਸਾਹਿਬ, ਅਕਸਰ ਹੀ ਜਿਹੜੇ ਵਿਰੋਧੀ ਸੀ ਉਹ ਟਰੋਲ ਕਰਦੇ ਸੀ ਸੋਸ਼ਲ ਮੀਡੀਆ ਤੇ, ਬੱਕਰੀ ਮਰੀ ਦਾ ਤੇ ਮੁਰਗੀ ਮਰੀ ਦਾ ਜੋ ਮਾਲੀ ਸਹਾਇਤਾ ਜਿਹੜੀ ਕੀਤੀ ਜਾਣੀ ਸੀ ਕਿ ਇਹ ਇਹਨਾਂ ਦੀ ਇੱਕ ਸ਼ੁਰਲੀਆਂ ਸੀ, ਤੇ ਅੱਜ ਉਹ ਜਿਹੜੀਆਂ ਸ਼ੁਰਲੀਆਂ ਤੁਸੀਂ ਸੱਚ ਸਾਬਤ ਕਰ ਦਿੱਤੀਆਂ ਅੱਜ ਇਸ ਪਰਿਵਾਰ ਦੀ ਮਦਦ ਕਰਕੇ। ਕੀ ਕਹਿਣਾ ਚਾਹੁੰਦੇ ਜੀ?
ਵੀਰੇ ਗੱਲ ਸੁਣੋ, ਇਹ ਨਾ ਵਿਰੋਧੀਆਂ ਦੀਆਂ ਐਵੇਂ ਗੱਲਾਂ ਵਾ। ਜੇ ਆਪਾਂ ਬੱਕਰੀ ਦੀ ਗੱਲ ਕਰੀਏ ਜਾਂ ਕਿਸੇ ਵੀ ਛੋਟੇ ਤੋਂ ਛੋਟੇ ਜਾਨਵਰ ਦੀ ਕਰੀਏ, ਜਾਨ ਤਾਂ ਉਹਦੇ 'ਚ ਵੀ ਹੈ। ਜਦੋਂ ਕੋਈ ਗਰੀਬ ਬੰਦਾ ਵਿਚਾਰਾ, ਜਿਹਦੀ ਜਿੰਨੀ ਹੈਸੀਅਤ ਹੁੰਦੀ ਹੈ, ਹੁਣ ਹਰ ਇੱਕ ਬੰਦਾ ਘੋੜੇ, ਵੱਡੀਆਂ ਮਤਲਬ ਤਬੇਲੇ ਉਹ ਬਣਾ ਨਹੀਂ ਸਕਦਾ। ਜਿਹੜਾ ਗਰੀਬ ਬੱਕਰੀ ਰੱਖ ਕੇ ਬੈਠਾ, ਉਹਨੂੰ ਆਪਦੀ ਬੱਕਰੀ ਨਾਲ ਹੀ ਭਾਵ ਆ, ਉਹਦਾ ਉਹ ਰੁਜ਼ਗਾਰ ਆ। ਤੇ ਜੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹਿ ਤੀ, ਇਹ ਕਿਹੜੀ ਦੱਸੋ ਮਾੜੀ ਗੱਲ ਆ? ਹਾਂ, ਜਿਹੜੀ ਜਦੋਂ ਮੁਆਵਜ਼ਾ ਆਪਾਂ ਦਿੰਦੇ ਆ, ਜਦੋਂ ਆਪਾਂ ਲਿਖਦੇ ਆ, ਜੇ ਲਿਖ ਕੇ ਚੀਜ਼ ਸਰਕਾਰ ਤੱਕ ਪਹੁੰਚ ਜੇ ਤੇ ਉਹ ਸਰਕਾਰ ਨੇ ਮੁਆਵਜ਼ਾ ਉਹਦਾ ਬਣਦਾ ਦੇਣਾ ਹੀ ਆ। ਤੇ ਮੇਰਾ ਵੀਰ, ਮੈਂ ਤਾਂ ਅੱਜ ਐਸਡੀਐਮ ਸਾਹਿਬ ਵੀ ਅੱਗੇ ਇੱਥੋਂ ਹੋ ਕੇ ਗਏ ਸੀ, ਮੇਰੇ ਸਾਥੀ ਵੀ ਹੋ ਕੇ ਗਏ ਸੀ, ਟੀਮ ਮੇਰੀ। ਤੇ ਮੈਨੂੰ ਜਦੋਂ ਪਤਾ ਲੱਗਾ ਕਿ ਇਹ ਪਰਿਵਾਰ ਬੜੇ ਗਰੀਬ ਨੇ, ਮੇਰੇ ਸਰਪੰਚ ਸਾਹਿਬ ਨੇ ਦੱਸਿਆ, ਸਾਡੀ ਪੰਚਾਇਤ ਨੇ ਦੱਸਿਆ, ਤੇ ਫਿਰ ਮੈਂ ਕਿਹਾ ਯਾਰ ਇਹਨਾਂ ਵਿਚਾਰਿਆਂ ਦੀ ਆਪਾਂ ਨੂੰ ਮਦਦ ਜਿਹੜੀ ਹੈਲਪ ਕਰਨੀ ਚਾਹੀਦੀ ਆ। ਸੋ ਮੈਂ ਅੱਜ ਦੋਨਾਂ ਪਰਿਵਾਰਾਂ ਨੂੰ 50-50 ਹਜ਼ਾਰ ਰੁਪਈਆ ਜਿਹੜਾ ਉਹ ਦਿੱਤਾ। ਉਹ ਬੜੀ ਤੁੱਛ ਜਿਹੀ ਭੇਟਾ ਵਾ, ਕਿਉਂਕਿ ਉਹਦੇ ਨਾਲ ਵਿਚਾਰਿਆਂ ਦੇ ਉਹਨਾਂ ਦੇ ਕੋਈ ਮਹਿਲ ਨਹੀਂ ਪੈ ਜਾਣੇ, ਪਰ ਇੱਕ ਗਰੀਬ ਦਾ ਜਿਹੜਾ ਚੁੱਲ੍ਹਾ ਬੁਝ ਗਿਆ ਸੀ, ਉਹਨੂੰ ਤਪਾਉਣ ਲਈ ਉਹ ਥੋੜ੍ਹੀ ਜਿਹੀ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਗਰੀਬਾਂ ਦਾ ਵਿਚਾਰਿਆਂ ਦਾ ਆਪਾਂ ਥੋੜ੍ਹੀ ਬਹੁਤੀ ਬਾਂਹ ਫੜ ਸਕੀਏ, ਜਿਹਦੇ ਨਾਲ ਉਹਨਾਂ ਦਾ ਵਿਚਾਰਿਆਂ ਦਾ ਘਰ ਚੱਲ ਸਕੇ। ਸੋ ਉਹਦੇ ਲਈ ਅੱਜ ਮਾਛੀਕੇ ਪਿੰਡ ਚ ਆਏ ਸੀ ਤੇ ਉਹ ਹੈਲਪ ਉਹਨਾਂ ਲੋਕਾਂ ਦੀ ਕੀਤੀ।
ਇਹ ਜੋ ਮਾਲੀ ਸਹਾਇਤਾ ਜਿਹੜੀ ਹੈ ਇਸ ਪਰਿਵਾਰ ਦੀ ਕੀਤੀ ਗਈ ਹੈ, ਇਹ ਸਰਕਾਰ ਵੱਲੋਂ ਕੀਤੀ ਗਈ ਹੈ ਕਿ ਜਾਂ ਤੁਸੀਂ ਆਪਣੇ ਨਿੱਜੀ ਖਾਤੇ ਦੇ ਵਿੱਚੋਂ ਕਰ ਰਹੇ ਹੋ?
ਨਹੀਂ ਵੀਰੇ, ਇਹ ਮੈਂ ਆਪਣੇ ਨਿੱਜੀ ਫੰਡ ਚੋਂ ਜਿਹੜੀ ਆ ਉਹ ਆਪਣੇ ਨਿੱਜੀ ਖਾਤੇ ਚੋਂ ਮਦਦ ਕੀਤੀ ਆ, ਕਿਉਂਕਿ ਰੱਬ ਨੇ, ਪਰਮਾਤਮਾ ਨੇ, ਇਹਨਾਂ ਲੋਕਾਂ ਨੇ ਮੈਨੂੰ ਐਮਐਲਏ ਬਣਾਇਆ, ਇੱਥੋਂ ਦਾ ਸੇਵਾਦਾਰ ਬਣਾਇਆ। ਤੇ ਫਿਰ ਜੇ ਅੱਜ ਵੇਖੋ, ਅੱਜ ਮੈਂ ਵੇਖ ਰਿਹਾ ਵੀ ਪੰਜਾਬ ਦੇ ਵਿੱਚ ਵਿਚਾਰੇ ਜਿਹੜੇ ਸਾਡੇ ਕਲਾਕਾਰ ਭਰਾ, ਸਮਾਜ ਸੇਵੀ ਜਥੇਬੰਦੀਆਂ, ਹੋਰ ਕਿੰਨੇ ਭੈਣ ਭਰਾ ਆਪਣੇ ਕੋਲੋਂ, ਕਿਸਾਨ ਭਰਾ ਵਿਚਾਰੇ ਸਾਡੇ ਆ ਹਲਕੇ ਦੇ, ਮੈਂ ਨਾ ਬ੍ਰਦਰ ਵੇਖ ਰਿਹਾ ਵੀ ਲੋਕੀ ਤਿਲ ਫੁੱਲ ਹਰੇਕ ਬੰਦਾ ਲੋਕਾਂ ਆਪਣੇ ਕੋਲੋਂ, ਤੇ ਮੈਂ ਵੀ ਸੋਚਿਆ ਕਿ ਯਾਰ ਮੈਂ ਵੀ ਆਪਣੇ ਜਿਹੜਾ ਨਿੱਜੀ ਖਾਤੇ ਚੋਂ ਇਹਨਾਂ ਦੀ ਜਿਹੜੀ ਮਦਦ ਆ ਉਹ ਮੈਂ ਕਰਾਂ, ਕਿਉਂਕਿ ਇਹਨਾਂ ਦਾ ਵਿਚਾਰਿਆਂ ਦਾ ਜਿਹੜਾ ਗੁਜ਼ਾਰਾ ਮੈਨੂੰ ਪਤਾ ਲੱਗਾ ਬਹੁਤ ਮੁਸ਼ਕਲ ਆ, ਤੇ ਉਹ ਮੈਂ ਤਾਂ ਕਰਕੇ ਵੀਰੇ ਆਪਣੇ ਨਿੱਜੀ ਖਾਤੇ 'ਚ ਉਹਨਾਂ ਦੀ ਜਿਹੜੀ ਅੱਜ ਹੈਲਪ ਕੀਤੀ ਹੈ।
ਬਿਆਸ ਦਰਿਆ ਦੇ ਬੈਲਟ ਨਾਲ ਲੱਗਦੇ ਬਹੁਤ ਕਿਸਾਨਾਂ ਦੀ ਹਜ਼ਾਰਾਂ ਜਿਹੜੀ ਏਕੜ ਫਸਲ ਜਿਹੜੀ ਆ ਤਬਾਹ ਹੋ ਚੁੱਕੀ ਹੈ। ਤੁਹਾਡੇ ਹਲਕੇ ਦੇ ਜਿਹੜੇ ਕਿਸਾਨਾਂ ਦੀ ਕਿੰਨੀ ਕੁ ਜਿਹੜੀ ਫਸਲ ਹੈ ਉਹ ਤਬਾਹ ਹੋਈ ਹੈ?
ਮੇਰੇ ਵੀਰੇ ਖੇਮਕਰਨ ਹਲਕੇ 'ਚ ਜਿਹੜੀ ਸਾਡੀ, ਮੈਂ ਜੋ ਮੇਰੇ ਕੋਲ ਹੁਣ ਇਹ ਪੂਰਾ ਰਫ ਜਿਹਾ ਆਈਡੀਆ ਵਾ, ਮੈਨੂੰ ਲੱਗਦਾ 1000 ਕੁ ਏਕੜ ਜਿਹੜਾ ਝੋਨੇ ਦੀ ਫਸਲ ਸਾਡੀ ਖਰਾਬ ਹੋਈ ਆ, ਕਿਉਂਕਿ ਜ਼ਿਆਦਾ ਆ ਮਹਿਦੀਪੁਰ ਪਿੰਡ ਦਾ ਨਾਲ ਨਾਲ ਜਿਹੜਾ ਬੰਨ੍ਹ ਤੋਂ ਪਰਲਾ ਏਰੀਆ ਸੀ ਉਹ ਖਰਾਬ ਹੋਇਆ, ਕਲਸ ਮਸਤਗੜ੍ਹ ਜਾਂ ਹੋਰ ਸਾਡੇ ਉਧਰ ਇੱਕ ਦੋ ਪਿੰਡ ਹੈਗੇ ਆ ਜਿੱਥੇ ਉੱਥੇ ਪ੍ਰੋਬਲਮ ਆਈ ਆ। ਮਤਲਬ 1000 ਕੁ ਏਕੜ ਜਿਹੜੀ ਫਸਲ ਉਹ ਡੁੱਬੀ ਆ। ਬਾਕੀ ਰੱਬ ਦੀ ਬੜੀ ਕਿਰਪਾ ਹੋਈ, ਅੱਗੇ ਇੱਕ ਦਿਨ ਬੰਨ੍ਹ ਟੁੱਟ ਗਿਆ ਸੀ ਮਹਿਦੀਪੁਰ ਵਾਲਾ, ਉਹਦੇ ਸੰਗਤ ਨੇ ਬੜਾ ਵੱਡਾ ਹੰਭਲਾ ਮਾਰਿਆ, ਬੜਾ ਸੰਯੋਗ ਰਿਹਾ, ਜਿੱਥੇ ਪ੍ਰਸ਼ਾਸਨ ਨੇ ਸੰਯੋਗ ਕੀਤਾ, ਅਸੀਂ ਵੀ ਉੱਥੇ ਗਏ, ਪਰ ਉੱਥੇ ਸੰਗਤ ਨੇ ਵੀ ਮੈਂ ਵੇਖਿਆ। ਮੈਂ ਨਾ ਇੱਕ ਗੱਲ ਦੱਸਾਂ ਵੀਰੇ, ਮੈਨੂੰ ਪੰਜਾਬ ਦੇ ਲੋਕਾਂ ਨੂੰ ਸਿਰ ਝੁਕਾਉਣ ਨੂੰ ਜੀ ਕਰਦਾ ਇਹਨਾਂ ਅੱਗੇ, ਇੰਨੀ ਸੇਵਾ ਭਾਵਨਾ ਗੁਰੂ ਨੇ ਇਹਨਾਂ 'ਚ ਬਖਸ਼ੀ ਹੈ। ਜਦੋਂ ਪਤਾ ਲੱਗਾ ਲੋਕੀ ਅੰਮ੍ਰਿਤਸਰ ਤੱਕ ਤੋੜੇ ਲੈ ਕੇ ਆ ਗਏ, ਅੰਮ੍ਰਿਤਸਰ ਤੱਕ, ਨਹੀਂ ਤੇ ਲੋਕਾਂ ਨੂੰ ਆ ਖੇਮਕਰਨ ਕੀ, ਉੱਥੋਂ ਪੋਕਲੈਨ ਬਾਬਾ ਜੀ ਨੇ ਭੂਰੀ ਵਾਲੇ ਨੇ ਭੇਜੀ, ਰਾਤ ਮਤਲਬ 2 ਕੁ ਵਜੇ ਤੱਕ ਪੋਕਲੈਨ ਪਹੁੰਚੀ। ਹੋਰ ਵੀ ਸੇਵਾਵਾਂ ਜਿਹੜੀਆਂ ਲੋਕਾਂ ਨੇ ਮਿੱਟੀ ਦੀਆਂ ਟਰਾਲੀਆਂ ਭਰ ਭਰ ਕੇ ਲੋਕ ਆ ਗਏ, ਉਹਨਾਂ ਦੀਆਂ ਕੀਤੀ ਹੈਲਪ ਨਾਲ ਵੀਰੇ ਉਹ ਜਿਹੜਾ ਸਾਡਾ 3-4 ਹਜ਼ਾਰ ਏਕੜ ਸਾਡੀ ਫਸਲ ਤਬਾਹ ਹੋਣੀ, ਉਹ ਬਚ ਗਈ। ਸੋ ਲੋਕ ਜਿਹੜੇ ਆਪਣੇ ਬੜੇ ਰੱਬ ਨੇ ਖੁੱਲ੍ਹੇ ਸੁਭਾਅ ਵਾਲਾ ਪੰਜਾਬ ਦੇ ਲੋਕਾਂ ਨੂੰ ਦਿੱਤਾ ਤੇ ਇੱਕ ਦੂਜੇ ਦੀ ਫਿਰ ਬਾਂਹ ਵੀ ਫੜਦੇ।
ਧੁੰਨ ਸਾਹਿਬ, ਤੁਹਾਨੂੰ ਕਦੋਂ ਕੁ ਪਤਾ ਲੱਗਦਾ ਏ ਕਿ ਜਿਹੜਾ ਮਹਿਦੀਪੁਰ ਵਾਲਾ ਜਿਹੜਾ ਬੰਨ੍ਹ ਟੁੱਟ ਚੁੱਕਾ ਹੈ, ਤੇ ਫਿਰ ਤੁਸੀਂ ਕਿੰਨੇ ਸਮੇਂ ਦੇ ਵਿੱਚ ਉੱਥੇ ਪਹੁੰਚ ਜਾਂਦੇ ਜੇ?
ਮੈਨੂੰ ਵੀਰੇ 2 ਵਜੇ ਦੀ ਗੱਲ ਆ, ਜਦੋਂ ਮੈਂ ਭਗਵਾਨਪੁਰੇ ਅਸੀਂ ਅਫਸੋਸ ਕਰ ਰਹੇ ਸੀ, ਉੱਥੇ ਮੈਨੂੰ ਫੋਨ ਗਿਆ ਹੀਰਾ ਸਿੰਘ ਹੋਣਾਂ ਦਾ ਕਿ ਆਹ ਗੱਲ ਹੋ ਗਈ ਆ। ਫਿਰ ਮੈਂ ਨਾਲ ਹੀ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਕਾਲ ਕੀਤੀ, ਐਸਡੀਐਮ ਸਾਹਿਬ ਮੌਕੇ ਤੇ ਪਹੁੰਚ ਗਏ। ਅਸੀਂ ਵੀ ਉੱਥੇ 2 ਵਜੇ ਆ ਗਏ ਤੇ ਫਿਰ ਰਾਤ 3:30 ਵਜੇ ਤੜਕੇ ਜਦੋਂ ਬੰਨ੍ਹ ਬੱਝਾ, ਫਿਰ ਅਸੀਂ ਉੱਥੋਂ ਗਏ ਆ, ਕਿਉਂਕਿ ਮੇਰਾ ਆਪਣਾ ਫਰਜ਼ ਸੀ ਉਹ, ਮੈਂ ਕੋਈ ਅਹਿਸਾਨ ਨਹੀਂ ਕੀਤਾ। ਕਈ ਵਾਰੀ ਹੁੰਦਾ ਕਿ ਕਿਉਂਕਿ ਮੈਨੂੰ ਲੋਕਾਂ ਨੇ ਇੱਥੋਂ ਦੀ ਸੇਵਾ ਦਿੱਤੀ ਹੈ ਤੇ ਮੇਰਾ ਇੱਕ ਸੇਵਾਦਾਰ ਦੇ ਹੋਣ ਦੇ ਨਾਤੇ ਫਰਜ਼ ਬਣਦਾ ਸੀ ਕਿ ਜੇ ਮੇਰੇ ਭਰਾਵਾਂ ਤੇ ਬਿਪਤਾ ਬਣੀ ਤੇ ਮੈਂ ਉਹਨਾਂ ਨਾਲ ਖੜ੍ਹਾਂ। ਤਾਂ ਸੋ ਮੈਂ ਉਹ ਆਪਣੀ ਜਿਹੜੀ ਡਿਊਟੀ ਸੀ ਉਹ ਨਿਭਾਈ।
ਧੁੰਨ ਸਾਹਿਬ, ਜਿੱਥੇ ਕਿਸਾਨਾਂ ਦੀ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਉਹ ਤਬਾਹ ਹੋ ਚੁੱਕੀ ਹੈ, ਉੱਥੇ ਜਿਹੜਾ ਮਜ਼ਦੂਰਾਂ ਦੀ ਵੀ ਜਿਹੜੀ ਆ ਕਾਫੀ ਪ੍ਰਭਾਵ ਪਿਆ ਇਸ ਹੜ੍ਹਾਂ ਦਾ, ਕਿਉਂਕਿ ਉਹਨਾਂ ਦਾ ਵੀ ਜਿਹੜਾ ਕਾਰੋਬਾਰ ਹੈ ਮਜ਼ਦੂਰਾਂ ਦਾ ਵੀ ਠੱਪ ਹੋ ਚੁੱਕਾ ਤੇ ਬਰਸਾਤ ਕਾਰਨ ਮਜ਼ਦੂਰਾਂ ਦੇ ਜਿਹੜੇ ਕੋਠੇ ਆ ਉਹ ਕਈਆਂ ਦੀਆਂ ਤੇ ਛੱਤਾਂ ਡਿੱਗ ਚੁੱਕੀਆਂ ਨੇ ਤੇ ਕਈ ਵਿਚਾਰੇ ਥੱਲੇ ਆਣ ਕੇ ਕਈਆਂ ਦੀਆਂ ਜਾਨਾਂ ਵੀ ਜਾ ਚੁੱਕੀਆਂ ਨੇ ਤੇ ਕਈਆਂ ਦੇ ਜਿਹੜੇ ਆ ਹੱਡ ਪੈਰ ਵੀ ਜਿਹੜੇ ਨੇ, ਲੱਤਾਂ ਬਾਹਾਂ ਵੀ ਟੁੱਟ ਚੁੱਕੀਆਂ ਨੇ। ਉਹਨਾਂ ਵਾਸਤੇ ਵੀ ਕੋਈ ਸਰਕਾਰ ਵੱਲੋਂ ਕੋਈ ਵਿਸ਼ੇਸ਼ ਪੈਕੇਜ ਜਿਹੜਾ ਉਹ ਮਤਲਬ ਤੁਸੀਂ ਮੰਗ ਕਰੋਗੇ?
ਬਿਲਕੁਲ ਵੀਰੇ, ਜਿਹੜੀ ਪੰਜਾਬ ਸਰਕਾਰ ਆ ਉਹ ਅਸੀਂ ਸਰਵੇ ਕਰਵਾ ਰਹੇ ਹਾਂ। ਚਾਹੇ ਕੋਈ ਗਰੀਬ ਹੈ ਵਿਚਾਰਾ, ਚਾਹੇ ਕੋਈ ਕਿੱਦਾਂ ਦਾ ਵੀ, ਜਿਹਦਾ ਕੋਈ ਘਰ ਦਾ ਵੀ ਨੁਕਸਾਨ ਹੋਇਆ, ਜੇ ਉਹਦੀ ਛੱਤ ਡਿੱਗੀ ਹੈ, ਉਹ ਵੀ ਅਸੀਂ ਜਿਹੜਾ ਉਹ ਸਰਵੇ ਕਰਵਾ ਕੇ ਉਹ ਹਰੇਕ ਬੰਦੇ ਨੂੰ ਜਿਹੜਾ ਵਾ ਉਹਦੀ ਹੈਲਪ ਜਿਹੜੀ ਸਰਕਾਰ ਕਰੂਗੀ। ਅਸੀਂ ਤਾਂ ਸੈਂਟਰ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਅੱਜ ਇੰਨੀ ਬਿਪਤਾ ਬਣੀ ਆ ਪੰਜਾਬ ਤੇ, ਪੰਜਾਬ ਤੁਹਾਨੂੰ ਅੰਨ ਪੈਦਾ ਕਰਕੇ ਦਿੰਦਾ ਰਿਹਾ, ਪੰਜਾਬ ਨੇ ਹਮੇਸ਼ਾ ਸਾਡੇ ਦੇਸ਼ ਦੀ ਬਾਂਹ ਫੜੀ ਆ। ਅੱਜ ਪੰਜਾਬ ਤੇ ਜੇ ਬਿਪਤਾ ਬਣੀ ਹੈ ਤੇ ਕੇਂਦਰ ਸਰਕਾਰ ਵੀ ਵੱਡਾ ਪੈਕੇਜ ਜਿਹੜਾ ਪੰਜਾਬ ਲਈ ਐਲਾਨ ਕਰੇ, ਜਿਹਦੇ ਵਿੱਚ ਕਿਸਾਨਾਂ, ਮਜ਼ਦੂਰਾਂ ਜਾਂ ਜਿੰਨੇ ਵੀ ਵਰਗ ਰਹਿੰਦੇ ਆ, ਜਿੰਨਾ ਵੀ ਕਿਸੇ ਦਾ ਨੁਕਸਾਨ ਹੋਇਆ, ਉਹਨਾਂ ਦੀ ਭਰਪਾਈ ਤਾਂ ਨਹੀਂ ਅਸੀਂ ਸਰਕਾਰਾਂ ਕਰ ਸਕਦੀਆਂ, ਪਰ ਫਿਰ ਵੀ ਬਣਦੀ ਮਦਦ ਉਹਨਾਂ ਦੀ, ਇੱਕ ਸਮਝ ਲਓ ਉਹਨਾਂ ਦਾ ਨਵੇਂ ਸਿਰਿਓਂ ਇੱਕ ਵਾਰੀ ਉੱਜੜ ਕੇ ਵਸਣਾ ਲੋਕਾਂ ਨੇ, ਉਹਦਾ ਅਸੀਂ ਜੁਗਾੜ ਕਰ ਸਕੀਏ। ਕੇਂਦਰ ਸਰਕਾਰ ਵੀ ਇਹਦੇ ਲਈ ਪੈਕੇਜ ਦੇਵੇ, ਉਹ ਵੀ ਅਸੀਂ ਮੰਗ ਕਰ ਰਹੇ ਹਾਂ।
ਜਦੋਂ ਬੀਜੇਪੀ ਆਗੂਆਂ ਦੇ ਨਾਲ ਗੱਲ ਕਰੀਦੀ, ਉਹ ਕਹਿੰਦੇ ਕਿ ਕੇਂਦਰ ਸਰਕਾਰ ਵੱਲੋਂ ਤੇ ਹਮੇਸ਼ਾ ਜਿਹੜਾ ਫੰਡ ਹੈ ਉਹ ਜਾਰੀ ਕੀਤਾ ਜਾਂਦਾ ਹੈ ਤੇ ਜਿਹੜੀ ਸੱਤਾਧਾਰੀ ਸਰਕਾਰ ਇਹ ਸੈਂਟਰ ਨੂੰ ਹਮੇਸ਼ਾ ਹੀ ਕੋਸਦੇ ਰਹਿੰਦੇ ਨੇ।
ਨਹੀਂ ਵੀਰੇ, ਅਸੀਂ ਕੋਸਦੇ ਨਹੀਂ। ਅੱਜ ਦਾ ਦਿਨ ਆ, ਇਹ ਕੋਈ ਕੋਸਣ ਦਾ ਨਹੀਂਗਾ। ਅੱਜ ਦਾ ਦਿਨ ਕੋਈ ਸਿਆਸਤ ਕਰਨ ਦਾ ਨਹੀਂਗਾ। ਜੇ ਉਹ ਸਰਕਾਰ ਕੋਈ ਪੈਕੇਜ ਦੇਊਗੀ ਪੰਜਾਬ ਨੂੰ ਤੇ ਉਹ ਲੋਕਾਂ ਦੇ ਸਾਹਮਣੇ ਹੋਣਾ ਵਾ, ਉਹ ਖੁੱਲ੍ਹੇ ਦਿਲ ਨਾਲ ਪੈਕੇਜ ਦੇਣ ਤੇ ਇਹ 'ਚ ਕੋਸਣ ਵਾਲੀ ਕਿਹੜੀ ਗੱਲ ਆ? ਸੈਂਟਰ ਸਰਕਾਰ ਅੱਜ ਲੋਕਾਂ ਦੀ ਬਾਂਹ ਫੜੇ, ਜੇ ਬਾਂਹ ਫੜੂਗੀ, ਕਿਉਂਕਿ ਇਹ ਨਾ ਕੋਈ ਅਹਿਸਾਨ ਨਹੀਂ ਕਰਨਾ ਹੁੰਦਾ। ਤੁਸੀਂ ਬਾਹਰ ਵੀ ਸਟੇਟਾਂ 'ਚ ਪੈਕੇਜ ਦਿੰਦੇ ਹੋ, ਤੁਸੀਂ ਬਿਹਾਰ ਪੈਕੇਜ ਦਿੰਦੇ ਹੋ, ਤੁਸੀਂ ਬਾਹਰਲੀਆਂ ਸਟੇਟਾਂ ਨੂੰ ਤੁਸੀਂ, ਮੈਂ ਪਿਛਲੇ ਦਿਨ ਪੜ੍ਹ ਰਿਹਾ ਸੀ, ਚਲੋ ਕੋਈ ਵੀ ਜਿੱਥੇ ਇਨਸਾਨ ਵੱਸਦੇ, ਜਿੱਥੇ ਸਾਡੇ ਭਾਈਚਾਰਾ 'ਚ ਕੋਈ ਭਾਵੇਂ ਕੋਈ ਮੁਸਲਮ ਆ, ਹਿੰਦੂ ਆ, ਕੋਈ ਵੀ ਆ। ਮੈਂ ਪਿੱਛੇ ਜਿਹੇ ਪਤਾ ਨਹੀਂ ਕਿਹੜੇ ਦੇਸ਼ 'ਚ ਕੋਈ ਬਿਪਤਾ ਬਣੀ, ਅਫਗਾਨਿਸਤਾਨ 'ਚ ਹੀ ਸ਼ਾਇਦ, ਤੇ ਉੱਥੋਂ ਪੀਐਮ ਸਾਹਿਬ ਕਹਿ ਰਹੇ ਸੀ ਕਿ ਉਹਨਾਂ ਲਈ ਅਸੀਂ ਉਹਨਾਂ ਦੀ ਮਦਦ ਕਰਾਂਗੇ, ਤੇ ਆਪਣੇ ਦੇਸ਼ ਦੇ ਲੋਕਾਂ ਦੀ ਵੀ ਮਦਦ ਕਰੀਏ ਨਾ, ਉਹਨਾਂ ਦੀ ਵੀ ਕਰੋ। ਆਪਾਂ ਇਹ ਨਹੀਂ ਕਹਿੰਦੇ ਵੀ ਉਹਨਾਂ ਦੀ ਨਹੀਂ ਕਰਨੀ, ਜਿੱਥੇ ਇਨਸਾਨੀਅਤ ਆ ਹਰੇਕ ਦੀ ਕਰੋ, ਪਰ ਜਿਹੜੇ ਆਪਣੇ ਦੇਸ਼ ਦੇ, ਤੁਹਾਡਾ ਪੰਜਾਬ ਸਟੇਟ ਤੁਹਾਡੀ ਹਿੰਦੁਸਤਾਨ ਦਾ ਇੱਕ ਹਿੱਸਾ ਵਾ, ਇਹਦੀ ਵੀ ਮਦਦ ਕਰੋ, ਅੱਜ ਬਿਪਤਾ ਬਣੀ ਹੈ।
ਵਿਰੋਧੀ ਧਿਰ ਵਾਲੇ, ਚਾਹੇ ਕਾਂਗਰਸੀ ਚਾਹੇ ਅਕਾਲੀ ਆ, ਉਹ ਕਹਿੰਦੇ ਨੇ ਕਿ ਅਸੀਂ ਲੋਕਾਂ ਦੀ ਮਦਦ ਕਰਦੇ ਪਏ ਹਾਂ, ਲੱਖਾਂ ਰੁਪਏ ਜਿਹੜਾ ਫੰਡ ਅਸੀਂ ਦੇ ਰਹੇ ਹਾਂ, ਪਰ ਜਿਹੜੀ ਸੱਤਾਧਾਰੀ ਸਰਕਾਰ ਸਿਰਫ ਲੋਕਾਂ ਦੇ ਨਾਲ ਲਾਰੇ ਲੱਪੇ ਲਾ ਰਹੀ ਹੈ।
ਵੀਰੇ, ਮੈਂ ਇੱਕ ਗੱਲ ਦੱਸਾਂ, ਉਹ ਵੀ ਬੜੀ ਚੰਗੀ ਗੱਲ ਹੈ ਜੇ ਵਿਰੋਧੀ ਪਾਰਟੀਆਂ ਵੀ ਆਪਣਾ ਕੋਈ ਰੋਲ ਨਿਭਾਉਂਦੀਆਂ ਹੈ, ਜੇ ਅਕਾਲੀ ਕਾਂਗਰਸੀ ਲੋਕਾਂ ਦੀ ਮਦਦ ਕਰਦੇ ਆ ਤੇ ਕਰਨੀ ਚਾਹੀਦੀ ਸਾਰਿਆਂ ਨੂੰ। ਅੱਜ ਪੰਜਾਬ ਜਿਹੜਾ ਵਾ ਕੋਈ ਇੱਕ ਦਾ ਪੰਜਾਬ ਥੋੜ੍ਹਾ ਵਾ, ਸਾਰਿਆਂ ਦਾ ਸਾਂਝਾ ਪੰਜਾਬ ਆ। ਅੱਜ ਤੇ ਕੋਈ ਰਾਜਨੀਤੀ ਨਹੀਂ ਹੋਣੀ ਚਾਹੀਦੀ, ਉਹਨਾਂ ਨੂੰ ਵੀ ਮਦਦ ਕਰਨੀ ਚਾਹੀਦੀ ਤੇ ਸਰਕਾਰ ਵੀ। ਅਸੀਂ ਵੀ ਤੇ ਵੀਰੇ ਉਦਣ ਦੇ ਭੱਜੇ ਫਿਰਦੇ ਆ। ਸਾਡੇ ਤੁਸੀਂ ਆਹ ਵੇਖ ਲਓ, ਲਾਲਜੀਤ ਸਿੰਘ ਭੁੱਲਰ ਮੰਤਰੀ ਸਾਹਿਬ ਉਦਣ ਦੇ ਆਪਣੇ ਬੋਰੀਆਂ ਚੁੱਕ ਚੁੱਕ ਕੇ ਲੱਗੇ ਹੋਏ ਆ। ਵੈਸੇ ਵੀ ਮਦਦ ਕਰਦੇ, ਆਰਥਿਕਤਾ ਵੀ ਉਹਨਾਂ ਨੇ ਜਿਹੜੀਆਂ ਉਹ ਭਾਵੇਂ ਕੋਈ ਖਾਣ ਪੀਣ ਦਾ ਸਮਾਨ ਹੋਵੇ ਜਾਂ ਕੋਈ ਪਸ਼ੂਆਂ ਦਾ ਚਾਰਾ ਹੋਵੇ, ਉਹ ਮਦਦ ਕਰ ਰਹੇ ਆ। ਧਾਰੀਵਾਲ ਸਾਹਿਬ ਕਰ ਰਹੇ, ਜਿੱਥੇ ਜਿੱਥੇ ਵੀ ਸਾਡੇ ਵਿਧਾਇਕਾਂ ਦੇ ਹਲਕਿਆਂ 'ਚ ਇਹ ਪ੍ਰੋਬਲਮ ਆਈ ਆ, ਉਹ ਵੀ ਲੱਗੇ ਹੋਏ ਆ। ਆਪਾਂ ਕਦੋਂ ਕਹਿੰਦੇ ਨਹੀਂ ਲੱਗੇ? ਜਾਂ ਵਿਰੋਧੀ ਕਿਉਂ, ਉਹ ਵੀ ਜੇ ਉਹ ਕਰ ਸਕਦੇ ਉਹ ਵੀ ਕਰਨ ਵੀਰੇ। ਇਹ 'ਚ ਸਾਡੇ ਤੇ ਜੇ ਸਰਕਾਰ ਦੀ ਗੱਲ ਕਰਨ, ਸਰਕਾਰ ਨੇ ਹਾਲ ਦੀ ਘੜੀ ਵੇਖੋ, ਸਰਕਾਰ ਨੇ ਪਹਿਲਾ ਸਰਕਾਰ ਦਾ ਕਦਮ ਹੁੰਦਾ ਵਾ ਕਿ ਸਰਵੇ ਕਰਵਾ ਕੇ ਪਹਿਲਾਂ ਤਾਂ ਇਹ ਵੀ ਲੋੜਵੰਦਾਂ ਨੂੰ ਲੋਕੀ ਸਮਾਨ, ਜਿੱਥੇ ਸਮਾਜ ਸੇਵੀ ਜਥੇਬੰਦੀਆਂ ਵੰਡ ਰਹੀਆਂ, ਜਿੱਥੇ ਲੋਕ ਪੰਜਾਬ ਦੇ ਵੰਡ ਰਹੇ ਆ, ਪਹਿਲਾਂ ਤਾਂ ਉਹ ਲੋਕਾਂ ਦਾ ਵੇਖਿਆ ਜਾਵੇ। ਫਿਰ ਹੁਣ ਅਗਲੀ ਗੱਲ ਵੀ ਨੁਕਸਾਨ ਕਿੰਨਾ ਹੋਇਆ, ਉਹ ਇੱਕ ਸਰਵੇ ਹੋਊਗਾ, ਉਹ ਗਿਰਦਾਵਰੀਆਂ ਹੋਣਗੀਆਂ, ਫਿਰ ਉਹਦਾ ਅਸਲੀ ਜਿਹੜਾ ਵਾ ਉਹ ਸਰਕਾਰ ਫਿਰ ਉਹਦਾ ਮੁਆਵਜ਼ਾ ਦੇਊਗੀ। ਉਹ ਪਹਿਲਾਂ ਉਹਦੀ ਨਿਸ਼ਾਨਦੇਹੀ ਤੇ ਕਰਨੀ ਪਊਗੀ ਨਾ।
ਸੋਸ਼ਲ ਮੀਡੀਆ ਤੇ ਇੱਕ ਰੌਲਾ ਬੜਾ ਪੈ ਰਿਹਾ ਕਿ ਸਰਵਣ ਸਿੰਘ ਧੁੰਨ ਜਿਹੜੇ ਨੇ ਉਹ ਡਿਪਟੀ ਸੀਐਮ ਬਣ ਸਕਦੇ ਨੇ, ਕਿੱਦਾਂ ਦੇਖਦੇ ਜੋ?
ਮੈਨੂੰ ਮਰਵਾ ਨਾ ਦਿਓ ਮੇਰੇ ਵੀਰ, ਤੁਸੀਂ ਨਾ ਮੈਨੂੰ ਐਮਐਲਏ ਹੀ ਰਹਿਣ ਦਿਓ। ਭਰਾ ਮੇਰੇ ਤੋਂ ਇਹ ਸਭ ਫੇਕ ਖਬਰਾਂ ਵਾ, ਫੇਕ ਖਬਰਾਂ ਵਾ। ਮੇਰੇ ਤੋਂ ਬੜੇ ਉੱਚ ਕੋਟੀ ਦੇ, ਬੜੇ ਉੱਚੇ ਦਿਮਾਗ ਵਾਲੇ, ਰੌਸ਼ਨ ਦਿਮਾਗ ਇੱਥੇ ਪੰਜਾਬ 'ਚ ਬੈਠੇ ਆ, ਜਿਹੜੇ ਸਾਡੇ ਐਮਐਲਏ, ਸਾਡੇ ਵਿਧਾਇਕ, ਸਾਡੇ ਮੰਤਰੀ, ਉਹ ਬਣਨ ਜੀ ਸਦਕੇ ਬਣਨ, ਚੰਗੇ ਬੰਦੇ ਬੈਠੇ ਆ। ਤੇ ਮੇਰਾ ਵੀਰ ਐਮਐਲਏ ਹੀ ਠੀਕ ਆ, ਮੈਨੂੰ ਐਮਐਲਏ ਰਹਿਣ ਦਿਓ। ਬਾਕੀ ਸਾਡੇ ਸੀਐਮ ਸਾਹਿਬ ਬੜੀ ਪਰਮਾਤਮਾ ਦੀ ਕਿਰਪਾ ਨਾਲ, ਪਹਿਲੀ ਗੱਲ ਤਾਂ ਉਹਨਾਂ ਦੀ ਸਿਹਤ ਤੰਦਰੁਸਤ ਹੋਵੇ। ਇਹ ਸਭ ਫੇਕ ਖਬਰਾਂ ਵੀਰੇ, ਇਹਨਾਂ ਗੱਲਾਂ ਦਾ ਕੋਈ ਇਹ 'ਚ ਲੌਜਿਕ ਨਹੀਂ ਹੈਗਾ। ਇਹ ਲੋਕੀ ਦਾ ਪਤਾ ਨਹੀਂ ਰਾਤ ਨੂੰ ਕੀ ਕੋਈ, ਪਰ ਮੈਨੂੰ ਕੱਲ੍ਹ ਪਰਸੋਂ ਇੱਕ ਕਹੀ ਜਾਂਦਾ ਸੀ, ਅੱਜ ਤੁਸੀਂ ਮੈਨੂੰ ਡਿਪਟੀ ਸੀਐਮ ਬਣਾਉਣ ਡੇ ਜੇ। ਕੱਲ੍ਹ ਇੱਕ ਪੇਜ ਵਾਲਾ ਕਹੀ ਜਾਂਦਾ ਸਰਵਣ ਸਿੰਘ ਧੁੰਨ ਫਰਾਰ ਹੋ ਗਿਆ ਸੀ। ਤੇ ਹੁਣ ਮੈਨੂੰ ਇਹਦੇ ਵੀਰੇ ਸਮਝ ਨਹੀਂ ਲੱਗਦੀ ਵੀ ਲੋਕਾਂ ਦੀ ਕੀ ਕੁਝ, ਆਪੇ ਹੀ ਵਿਦਵਾਨ ਬਣੇ ਬੈਠੇ ਆ, ਕੋਈ ਫੇਸਬੁੱਕ ਦਾ ਵਿਦਵਾਨ ਆ, ਕੋਈ ਦੂਜਾ ਵਿਦਵਾਨ ਆ। ਪਰ ਮੈਂ ਇੱਕ ਗੱਲ ਦੱਸਾਂ, ਮੈਂ ਇੱਕ ਗੱਲ ਕਹਾਂ ਵੀਰੇ, ਪੰਜਾਬ ਨੂੰ ਤਮਾਸ਼ਾ ਨਹੀਂ ਬਣਾਉਣਾ ਚਾਹੀਦਾ। ਪੰਜਾਬ ਦਾ ਯਾਰ ਬੜਾ ਇੱਜ਼ਤ ਨਾਲ ਲੋਕੀ ਪੰਜਾਬ ਨੂੰ ਵੇਖਦੇ ਆ। ਪੰਜਾਬ ਗੁਰੂਆਂ ਦੀ ਧਰਤੀ ਆ, ਪੰਜਾਬ ਯੋਧਿਆਂ ਦੀ ਧਰਤੀ ਆ, ਪੰਜਾਬ ਸੂਰਬੀਰਾਂ ਦੀ ਧਰਤੀ ਆ। ਤੇ ਅਸੀਂ ਫੇਸਬੁੱਕ ਤੇ ਇੱਕ ਦੂਜੇ ਦਾ ਮਜ਼ਾਕ ਨਾ ਉਡਾਈਏ। ਜੇ ਕੋਈ ਮੁੱਦਿਆਂ ਦੀ ਗੱਲ ਆ, ਜੇ ਕੋਈ ਲੌਜਿਕ ਵਾਲੀ ਗੱਲ ਆ, ਉਹਨੂੰ ਦਲੀਲ ਨਾਲ ਕਰੀਏ।
ਦਲੀਲ ਤੋਂ ਬਾਹਰ ਜਾ ਕੇ ਅਸੀਂ ਇੱਕ ਦੂਜੇ ਦੀ ਸ਼ਾਨ ਦੇ ਖਿਲਾਫ, ਮੈਂ ਵੀਰੇ ਇਹ ਗੱਲ ਦੇ ਹੱਕ 'ਚ ਨਹੀਂ ਵੀ ਕਿਸੇ ਦੀ ਇੱਜ਼ਤ ਤੇ ਤੁਸੀਂ ਉੱਤੇ ਉਂਗਲ ਕਰੋ। ਮਤਲਬ ਪੰਜਾਬੀ ਆਪਾਂ ਨੂੰ ਬੜੀ ਲੋਕ ਆਪਣਾ ਸਤਿਕਾਰ ਕਰਦੇ ਆ ਤੇ ਅਸੀਂ ਆਪਣਾ ਮਜ਼ਾਕ ਆਪ ਹੀ ਨਾ ਉਡਾਈਏ। ਇਹ ਹੁਣ ਅਸੀਂ ਆਪਣਾ ਮਜ਼ਾਕ ਆਪ ਹੀ ਉਡਾ ਰਹੇ ਹਾਂ, ਸਾਡਾ ਕੋਈ ਨਹੀਂ ਉਡਾ ਰਿਹਾ।
ਵਿਰੋਧੀ ਧਿਰ ਵਾਲੇ ਇੱਕ ਗੱਲ ਹੋਰ ਵੀ ਕਹਿੰਦੇ ਨੇ ਕਿ ਇਹ ਜਿਹੜੀ ਕੁਦਰਤੀ ਮਾਰ ਨਹੀਂ ਆ, ਇਹ ਸਰਕਾਰ ਦੀ ਜਿਹੜੀ ਨਾਕਾਮੀ ਆ ਉਹ ਸਾਹਮਣੇ ਆਈ ਆ। 2023 ਤੋਂ ਸਰਕਾਰ ਨੇ ਸਬਕ ਨਹੀਂ ਲਿਆ ਕਿ ਜਿਹੜਾ 2025 ਦੇ ਵਿੱਚ ਫਿਰ ਜਿਹੜਾ ਕਿਸਾਨਾਂ ਦੀ ਤਬਾਹੀ ਕਰਵਾਈ ਆ।
ਵੀਰੇ, ਇਹ ਗੱਲ ਦੱਸਾਂ ਮੇਰੇ ਵੀਰ, ਜਿਹੜੀ ਕੁਦਰਤ ਆ, ਜੋ ਮੈਂ ਪੜ੍ਹਦਾ ਵਾਂ ਜਾਂ ਮੈਂ ਸੁਣਦਾ ਵਾਂ, ਮੈਂ ਕੋਈ ਵੈਸੇ ਗਿਆਨੀ ਵਿਗਿਆਨੀ ਨਹੀਂ ਹੈਗਾ, ਮੈਂ ਤਾਂ ਬੜਾ ਅਨਪੜ੍ਹ ਜਿਹਾ ਤੇ ਦੇਸੀ ਜਿਹਾ ਬੰਦਾ, ਬਹੁਤਾ ਪੜ੍ਹਿਆ ਲਿਖਿਆ ਵੀ ਨਹੀਂ ਜੇ ਮੈਂ ਕਹਾਂ ਕਿ ਮੈਂ ਬਹੁਤ ਪੜ੍ਹਿਆ ਲਿਖਿਆ। ਪਰ ਜੋ ਮੈਂ ਸਮਝਦਾ ਵਾਂ, ਇੱਥੇ ਅਕਸਰ ਕਿਹਾ ਜਾਂਦਾ ਵੀ ਜਿਹੜੀ ਪੂਰੀ ਦੁਨੀਆ ਵਾ ਉੱਤੇ 70% ਪਾਣੀ ਆ ਤੇ 30% ਜਿਹੜੀ ਧਰਤੀ ਆ। ਜਿਹੜੀ ਕੁਦਰਤ ਆ, ਉਹਨੇ ਪਤਾ ਨਹੀਂ ਪਰਮਾਤਮਾ ਨੇ ਉਹਨੂੰ ਪਹਿਲਾਂ ਤਾਂ ਉਹਦੇ ਬਲਿਹਾਰੇ ਜਾਈਏ ਜਿਹਨੇ ਇਹਨੂੰ ਸਿਸਟਮ ਨੂੰ ਸਾਜਿਆ ਹੋਇਆ। ਤੇ ਜੇ ਭਲਾ ਪਰਮਾਤਮਾ ਮਾੜਾ ਜਿਹਾ ਉਹਨੂੰ ਢਿੱਲਾ ਛੱਡ ਦੇ ਤਾਂ ਫਿਰ ਮੇਰਾ ਵੀਰ ਅਸੀਂ ਬਚ ਸਕਦੇ ਹਾਂ? ਕੁਦਰਤ ਨਾਲ ਮੇਰਾ ਵੀਰ ਐਵੇਂ ਨਾ ਕਿਸੇ ਤੇ ਦੋਸ਼ ਨਹੀਂ ਦੇਣੇ ਚਾਹੀਦੇ। ਦੱਸੋ ਭਰਾ, ਕਿਹੜੀ ਸਰਕਾਰ ਕਹੂਗੀ ਕਿ ਸਾਡੇ ਜਿਹੜੇ ਮੇਰੇ ਵੱਸ ਦੇ ਲੋਕ ਆ ਉੱਜੜ ਜਾਣ? ਅੱਜ ਸਰਕਾਰ ਕੋਈ ਕਹੂਗੀ ਵੀ ਅਸੀਂ ਉਜਾੜ ਕੇ ਅਸੀਂ ਤੇ ਲੋਕਾਂ ਦੀ ਭਰਪਾਈ ਨਹੀਂ ਕਰ ਸਕਦੇ? ਸਰਕਾਰਾਂ ਕਿਉਂ ਉਜਾੜਨਗੀਆਂ ਲੋਕਾਂ ਨੂੰ? ਇਹ ਨਾ ਮੇਰੇ ਵੀਰ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਇਹੋ ਜਿਹੀ ਗੱਲਾਂ ਤੇ ਇਹੋ ਜਿਹੇ ਸਮੇਂ ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ।
ਲਾਸਟ ਦੇ ਵਿੱਚ ਜਿਹੜੇ ਵਿਰੋਧੀ ਆ ਅਕਸਰ ਹੀ ਸੋਸ਼ਲ ਮੀਡੀਆ ਤੇ ਟਰੋਲ ਕਰਦੇ ਸੀ ਮੁਰਗੀ ਮਰੀ ਦਾ, ਬੱਕਰੀ ਮਰੀ ਦਾ, ਉਹਨਾਂ ਨੂੰ ਕੀ ਆਖਰ ਦੇ ਵਿੱਚ ਕੀ ਮੈਸੇਜ ਰਹੇਗਾ?
ਨਹੀਂ ਵੀਰੇ, ਮੈਂ ਕੋਈ ਬ੍ਰਦਰ, ਮੈਂ ਕੋਈ ਐਵੇਂ ਕਹਾਂ, ਮੈਂ ਕੋਈ ਇੱਥੇ ਆਪਦੀ ਵਡਿਆਈ ਕਰਨ ਨਹੀਂ ਆਇਆ, ਜਾਂ ਉਹਨਾਂ ਦੀ ਮਰਜ਼ੀ ਹੁੰਦੀ ਆ। ਵੇਖੋ, ਜਿਹੜੇ ਵਿਰੋਧੀ ਹੁੰਦੇ ਆ, ਵਿਰੋਧੀਆਂ ਨੇ ਦੁਸ਼ਮਣ ਦਾ ਜਾਂ ਵਿਰੋਧੀ ਦਾ ਕੰਮ ਹੁੰਦਾ ਵਾ, ਕਈ ਵੈਸੇ ਸਾਊ ਵਿਰੋਧੀ ਵੀ ਹੁੰਦੇ ਆ। ਜਿਹੜੇ ਸਾਊ ਵਿਰੋਧੀ ਇਹ ਹੁੰਦੇ ਆ ਵੀ ਜੇ ਕੋਈ ਚੰਗਾ ਕੰਮ ਕਰਦਾ ਤੇ ਉਹਦੀ ਤਾਰੀਫ ਕਰਦੇ ਆ, ਜੇ ਮਾੜਾ ਕੰਮ ਕਰਦਾ ਉਹਦੀ ਨਿੰਦਿਆ ਕਰਦੇ ਆ। ਤੇ ਕਈ ਵਿਰੋਧੀ ਇਹੋ ਹੀ ਹੁੰਦੇ ਮੇਰੇ ਵਰਗੇ, ਜਿਨ੍ਹਾਂ ਨੂੰ ਘਰ ਵਿਚਾਰਿਆਂ ਨੂੰ ਪਤਾ ਨਹੀਂ ਕੋਈ ਚੱਲ ਪੁੱਛਦਾ ਨਹੀਂ, ਉਹ ਫਿਰ ਦੇ ਤੇਰੇ ਦੀ ਸਾਰੀ ਦਿਹਾੜੀ ਦੂਜਿਆਂ ਨੂੰ ਹੀ ਲੀੜੇ ਲਾਹੁਣ ਤੇ ਲੱਗੇ ਰਹਿੰਦੇ ਆ।
ਪੁੱਛਦਾ ਵੀ ਨਹੀਂ। ਠੀਕ ਹੈ।
ਉਹਨਾਂ ਮੈਂ ਵਿਰੋਧੀਆਂ ਦੀ ਗੱਲ ਨਹੀਂ ਕਰਦਾ, ਪਰ ਵਿਰੋਧਤਾ ਜਿਹੜੀ ਆ ਉਹ ਬੜੀ ਲੌਜਿਕ ਨਾਲ ਹੋਣੀ ਚਾਹੀਦੀ ਆ। ਵਿਰੋਧਤਾ ਜਿਹੜੀ ਆ ਉਹ ਮੁੱਦਿਆਂ ਦੀ ਹੋਣੀ ਚਾਹੀਦੀ ਆ। ਵਿਰੋਧਤਾ ਵੀਰੇ ਲੋਕਾਂ ਨੂੰ ਗਾਲਾਂ ਕੱਢ ਕੇ ਵਿਰੋਧਤਾ ਨਹੀਂ ਕਰਨੀ ਚਾਹੀਦੀ। ਮੈਂ ਨਹੀਂ ਕਹਿੰਦਾ, ਮੈਂ ਕਹਿੰਦਾ ਵਾਂ ਇਹ ਮਖੌਲ ਨਹੀਂ ਉਡਾਉਣਾ ਚਾਹੀਦਾ। ਜੇ ਆਪਾਂ ਕਿਸੇ ਦੀ ਜਿੰਨੀ ਕੁ ਮਦਦ ਕਰ ਸਕਦੇ ਆ ਨਾ ਯਾਰ, ਓਨੀ ਕਰਨੀ ਚਾਹੀਦੀ ਆ। ਜਿੰਨੀ ਇੱਕ ਹੋਰ ਮੈਂ ਦੱਸਾਂ, ਜਿਹੜਾ ਗੁਰੂ ਸਾਹਿਬ ਨੇ ਵੀਰੇ ਲੰਗਰ ਦਾ ਸਿਧਾਂਤ ਚਲਾਇਆ ਸੀ ਨਾ ਗੁਰੂ ਸਾਹਿਬ ਦਾ, ਤੇ ਉਹ ਗੁਰੂ ਸਾਹਿਬ ਨੇ ਵੱਡਿਆਂ ਵੱਡਿਆਂ ਦੇ ਜਿਹੜੇ ਆ, ਜਿਹੜੇ ਵੱਡੇ ਬਾਦਸ਼ਾਹ ਜਿਹੜੇ ਕਰੋੜਾਂ ਰੁਪਈਏ ਜਾਂ ਉਹ ਲੈ ਕੇ ਆਉਂਦੇ, ਗੁਰੂ ਸਾਹਿਬ ਨੇ ਉਹਨਾਂ ਨੂੰ ਕਹਿ ਤਾ ਵੀ ਨਹੀਂ, ਇਹ ਲੰਗਰ ਸੰਗਤ ਦਾ ਲੱਗੂਗਾ।
ਅੱਜ ਲੋੜ ਆ ਲੰਗਰ ਲਾਉਣ ਦੀ, ਜਿਹੜਾ ਬਾਬਾ ਨਾਨਕ ਲਾ ਕੇ ਗਿਆ ਨਾ, ਸਾਨੂੰ ਜਿਹੜੀ ਪਰੰਪਰਾ ਉਹ ਦੇ ਕੇ ਗਿਆ। ਇੱਥੇ ਕੋਈ ਤਿਲ ਮਦਦ ਕਰਦੇ, ਇੱਥੇ 2 ਰੁਪਈਏ ਦੀ ਕੋਈ ਮਦਦ ਕਰਦੇ, ਉਹਦੀ ਵੀ ਲੱਖ ਜਿੰਨੀ ਆ। ਇੱਥੇ ਕੋਈ ਕਰੋੜ ਰੁਪਈਆ ਕਰਦੇ, ਇਹ ਹੈਸੀਅਤ ਆ ਨਾ ਵੀਰੇ। ਜੇ ਵਿਚਾਰਾ ਕੋਈ ਮੰਨ ਲਓ 10 ਰੁਪਈਏ ਦੇਣ ਜੋਗਾ ਅੱਜ, ਉਹ 10 ਰੁਪਈਏ ਦੇਵੇ। ਅੱਜ ਜਿਸ ਤਰ੍ਹਾਂ ਪੰਜਾਬ ਉੱਠ ਕੇ ਖੜ੍ਹਾ ਹੋ ਗਿਆ ਨਾ, ਜਿਹੜੇ ਪੰਜਾਬ ਨੂੰ ਕਹਿੰਦੇ ਇਹ ਤੇ ਮਰ ਗਿਆ ਜੀ, ਇਹ ਲੁੱਟਿਆ ਗਿਆ, ਅੱਜ ਨੌਜਵਾਨ ਵੇਖੋ ਕਿੱਦਾਂ ਸੇਵਾ ਕਰਦੇ ਆ। ਅੱਜ ਲੋੜ ਆ, ਇਹ ਨਹੀਂ ਹੈਗਾ ਵੀ ਉਹ ਜਿਵੇਂ ਇੱਕ ਵਾਰੀ ਗੁਰੂ ਸਾਹਿਬ ਦੀ ਸੁਣਾਉਂਦੇ ਆ ਹੁੰਦੇ ਆ ਸਾਖੀ ਵੀ ਕੋਈ ਸਿੱਖ ਭੇਟਾ ਲੈ ਕੇ ਗਿਆ, ਉਹ ਤਿਲ ਥੋੜ੍ਹੇ ਜਿਹੇ ਲੈ ਕੇ ਗਿਆ ਵੀ ਮੈਂ ਭੇਟਾ ਕਰਨੇ ਆ। ਉੱਥੇ ਬੜੇ ਬੜੇ ਲੋਕ ਹੀਰੇ ਜਵਾਹਰ ਚੜ੍ਹਾ ਰਹੇ ਸੀ। ਜਦੋਂ ਗੁਰੂ ਸਾਹਿਬ ਦਾ ਜਾਣੀ ਜਾਣ ਸੀ, ਗੁਰੂ ਸਾਹਿਬ ਨੇ ਜਦੋਂ ਵੇਖਿਆ ਵੀ ਮੇਰਾ ਸਿੱਖ ਜਿਹੜਾ ਉਹ ਸ਼ਰਮਾ ਰਿਹਾ ਵਾ, ਉਹਨੇ ਕਿਹਾ, "ਲਿਆ, ਕੀ ਲੈ ਕੇ ਆਇਆ?" ਤੇ ਉਹਨੇ ਜਦੋਂ ਵੇਖਿਆ ਤਿਲ ਆ, ਤੇ ਮਹਾਰਾਜ ਸਾਹਿਬ ਨੇ ਉਹ ਵੀ ਲੰਗਰ ਚ ਉਹਦਾ ਫਿਰ ਸਾਰੀ ਦਿਹਾੜੀ ਲੰਗਰ ਚ, ਉਹਨੇ ਕਿਹਾ, "ਤੇਰਾ ਹਿੱਸਾ ਪੈ ਗਿਆ।" ਅੱਜ ਲੋੜ ਆ ਉਹ ਲੰਗਰ ਲਾਉਣ ਦੀ ਵੀਰੇ। ਅੱਜ ਕੋਈ ਜੇ 10 ਰੁਪਈਏ ਦੇ ਸਕਦਾ, ਉਹ 10 ਦੇਵੇ, ਉਹਦੇ ਵੀ ਲੱਖਾਂ ਵਰਗੇ ਆ। ਜੇ ਕੋਈ 1000 ਦੇ ਸਕਦਾ, ਉਹ 1000 ਦੇਵੇ, ਜੇ 10,000 ਦੇ ਸਕਦਾ। ਅੱਜ ਸਾਨੂੰ ਲੋੜ ਆ ਸਾਡੇ ਪੰਜਾਬ ਦੇ ਲੋਕਾਂ ਦੀ ਬਾਂਹ ਫੜਨ ਦੀ। ਅੱਜ ਸਾਨੂੰ ਈਰਖਾ, ਵੈਰ ਵਿਰੋਧ, ਰਾਜਨੀਤੀ ਕਰ ਲਾਂਗੇ ਆ, ਮਹਾਰਾਜ ਕਿਰਪਾ ਕਰੇ ਸਾਡੇ ਭਰਾ ਦੁਬਾਰਾ ਸੁਖੀ ਆਪਣੇ ਘਰਾਂ 'ਚ ਵਸਣ ਲੱਗ ਪੈਣ ਤੇ ਰਾਜਨੀਤੀ ਕਰਨੀ ਕਰੀ ਜਾਣ, ਰਾਜਨੀਤੀ ਕਰਨੀ ਕਰਨ, ਪਰ ਅੱਜ ਨਾ ਰਾਜਨੀਤੀ ਕਰੀਏ। ਅੱਜ ਤਾਂ ਲੋਕਾਂ ਦੀ ਬਾਂਹ ਫੜੀਏ ਰਲ ਮਿਲ ਕੇ ਸਾਰੇ ਭਰਾ। ਕੋਈ ਵੀ ਭਰਾ ਜੇ ਸੇਵਾ 'ਚ ਹਿੱਸਾ ਪਾਉਂਦਾ ਤੇ ਉਹਦਾ ਮੈਂ ਸਮਝਦਾ ਮਹਾਰਾਜ ਦੇ ਦਰਗਾਹ 'ਚ ਵੀ ਪ੍ਰਵਾਨ ਹੋਊਗਾ ਤੇ ਲੋਕਾਂ ਵੀ ਉਹਦੇ ਲਈ, ਕੋਈ ਲੋਕ ਵੀ ਉਹਨੂੰ ਅਰਦਾਸ ਕਰਨਗੇ, ਉਹਦੇ ਲਈ ਚੰਗਾ ਕਹਿਣਗੇ। ਮੈਂ ਤਾਂ ਮੇਰੇ ਮਨ ਨੂੰ ਤਾਂ ਇੰਨੀ ਤਸੱਲੀ ਹੋਈ ਆ ਵੀਰਿਆ ਵੇਖ ਕੇ ਵੀ ਜਿੱਦਾਂ ਲੋਕ ਵਿਚਾਰੇ ਜੋ ਜਿੰਨੀ ਜੋਗਾ ਕੋਈ ਹੈਗਾ, ਉਹ ਆਪਣੀ ਮਦਦ ਲੋਕਾਂ ਦੀ, ਪੰਜਾਬੀਆਂ ਦੀ, ਇਹ ਪੰਜਾਬੀਆਂ ਦੇ ਹਿੱਸੇ ਆਈ। ਇਹ ਗੁਰੂ ਸਾਹਿਬ ਇਦਾਂ ਹੀ ਕੌਮ ਸਾਡੀ ਚੜ੍ਹਦੀ ਕਲਾ 'ਚ ਰਵੇ। ਇਹ ਜੇ ਪਹਿਲੀ ਗੱਲ ਤਾਂ ਬਿਪਤਾ ਬਣੇ ਨਾ, ਜੇ ਬਿਪਤਾ ਬਣ ਜਾਵੇ ਤੇ ਜਿੱਦਾਂ ਇਹ ਖੜ੍ਹਦੇ ਆ ਨਾ, ਇਦਾਂ ਕੋਈ ਹੋਰ ਨਹੀਂ ਖੜ੍ਹਦਾ। ਇਹ ਭੈਣਾਂ ਭਰਾਵਾਂ ਨਾਲ ਇਦਾਂ ਹੀ ਖੜ੍ਹਦੇ ਰਹੇ।
ਠੀਕ ਹੈ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਬਹੁਤ ਬਹੁਤ thank you.
ਇਹ ਸਨ ਸਰਦਾਰ ਸਰਵਣ ਸਿੰਘ ਧੁੰਨ ਜੀ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਹੈ ਕਿ ਅੱਜ ਸਿਆਸਤ ਕਰਨ ਦੀ ਲੋੜ ਨਹੀਂ ਆ, ਅੱਜ ਮਦਦ ਕਰਨ ਦੀ ਲੋੜ ਹੈ, ਅੱਜ ਬਾਂਹ ਫੜਨ ਦੀ ਲੋੜ ਹੈ, ਅੱਜ ਲੰਗਰ ਲਾਉਣ ਦੀ ਲੋੜ ਹੈ ਤਾਂ ਕਿ ਜਿਹੜੇ ਲੋਕਾਂ ਦਾ ਜਿਹੜਾ ਭਲਾ ਹੋ ਸਕੇ। ਸੋ ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ GDS news channel ਦੇ ਨਾਲ। ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।